ਨਿਊਯਾਰਕ ਏਅਰਲਾਈਨਜ਼ ਦੀ ਫਲਾਈਟ ਦੇ ਵਿੱਚ ਇੱਕ ਅਜੀਬ ਘਟਨਾ ਸਾਹਮਣੇ ਆਈ। ਦਰਅਸਲ ਇੱਕ ਔਰਤ ਦੇ ਸਿਰ ਉੱਤੇ ਕਥਿਤ ਤੌਰ ਉੱਤੇ ਜੂਆਂ ਮਿਲਣ ਤੋਂ ਬਾਅਦ ਇੱਕ ਫਲਾਈਟ ਨੂੰ ਫੀਨਿਕਸ ਵਿੱਚ ਐਮਰਜੈਂਸੀ ਲੈਂਡਿੰਗ ਕਰਾਣੀ ਪਈ। ਇੱਕ ਯਾਤਰੀ ਨੇ ਅਪ ਟਿਕਟ ਟਾਕ ਦੇ ਵਿੱਚ ਆਪਣਾ ਅਨੁਭਵ ਸਾਂਝਾ ਕੀਤਾ। ਉਹਨਾਂ ਦੱਸਿਆ ਕਿ ਜਹਾਜ਼ ਵਿੱਚ ਮੌਜੂਦ ਚਾਲਕ ਦਲ ਦੇ ਮੈਂਬਰਾਂ ਨੇ ਡਾਇਵਰਸ਼ਨ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਦਿੱਤੀ, ਜਿਸ ਕਾਰਨ ਯਾਤਰੀ ਕਾਫੀ ਹੈਰਾਨ ਹੋਏ। ਲੋਕਾਂ ਮੁਤਾਬਿਕ ਇਹ ਘਟਨਾ ਜੂਨ ਮਹੀਨੇ ਦੀ ਹੈ। ਯਾਤਰੀ ਨੇ ਕਿਹਾ, ਮੈਂ ਆਲੇ ਦੁਆਲੇ ਦੇਖਿਆ, ਕੋਈ ਵੀ ਗਰਾਊਂਡ ਉੱਤੇ ਨਹੀਂ ਸੀ ਅਤੇ ਕੋਈ ਵੀ ਘਬਰਾਇਆ ਹੋਇਆ ਨਹੀਂ ਸੀ। ਮੈਂ ਸੋਚਿਆ ਇਹ ਇੰਨਾ ਡਰਾਉਣਾ ਨਹੀਂ। ਅਸੀਂ ਜਹਾਜ਼ ਤੋਂ ਬਾਹਰ ਨਿਕਲੇ। ਜਿਵੇਂ ਹੀ ਅਸੀਂ ਉਤਰੇ, ਇੱਕ ਔਰਤ ਅਚਾਨਕ ਸਾਡੇ ਸਾਹਮਣੇ ਆਈ ਅਤੇ ਯਾਤਰੀ ਨੇ ਅੱਗੇ ਕਿਹਾ ਕਿ ਯਾਤਰੀਆਂ ਤੋਂ ਸੁਣਿਆ ਕਿ ਕੁਝ ਲੋਕਾਂ ਨੇ ਔਰਤ ਦੇ ਸਿਰ ਤੇ ਜੂਆਂ ਨੂੰ ਰੇਂਗਦੇ ਦੇਖਿਆ। ਉਸ ਨੇ ਇਸ ਬਾਰੇ ਫਲਾਈਟ ਅਟੈਂਡੈਂਟ ਨੂੰ ਸੂਚਨਾ ਦਿੱਤੀ। ਯਾਤਰੀ ਨੇ ਟਿਕਟੋਕ ਵੀਡੀਓ ਵਿੱਚ ਕਿਹਾ, ਦੋ ਲੜਕੀਆਂ ਨੇ ਔਰਤ ਦੇ ਸਿਰ ਤੇ ਜੂਆਂ ਘੁੰਮਣ ਦੀ ਰਿਪੋਰਟ ਕੀਤੀ। ਉਤਰਨ ਤੋਂ ਬਾਅਦ ਯਾਤਰੀਆਂ ਨੂੰ ਬਾਰਾਂ ਘੰਟੇ ਦੀ ਦੇਰੀ ਬਾਰੇ ਸੂਚਿਤ ਕੀਤਾ ਗਿਆ ਅਤੇ ਉਹਨਾਂ ਨੂੰ ਹੋਟਲ ਵਾਊਚਰ ਵੀ ਦਿੱਤੇ ਗਏ। ਉਸਨੇ ਅੱਗੇ ਕਿਹਾ, ਜਿਵੇਂ ਹੀ ਅਸੀਂ ਫੀਨਿਕਸ ਵਿੱਚ ਉਤਰੇ, ਸਾਨੂੰ ਇੱਕ ਹੋਟਲ ਵਾਊਚਰ ਦੇ ਨਾਲ ਇੱਕ ਈਮੇਲ ਮਿਲੀ। ਹਾਲਾਂਕਿ ਅਮਰੀਕਨ ਏਅਰਲਾਈਨਸ ਨੇ ਬਾਅਦ ਵਿੱਚ ਇੱਕ ਬਿਆਨ ਜਾਰੀ ਕੀਤਾ, ਜਿਸ ਵਿੱਚ ਸਪਸ਼ਟ ਕੀਤਾ ਗਿਆ ਕਿ ਇੱਕ ਮੈਡੀਕਲ ਐਮਰਜੈਂਸੀ ਕਾਰਨ ਫਲਾਈਟ ਨੂੰ ਮੋੜਿਆ ਗਿਆ ਸੀ। ਬਾਅਦ ਵਿੱਚ ਸਾਰੇ ਯਾਤਰੀਆਂ ਨੂੰ ਲਾਸ ਏਂਜਲਸ ਪਹੁੰਚਾਇਆ ਗਿਆ।